ਜਿੱਥੇ ਇੱਕ ਪਾਸੇ ਲੋੜੀ ਦੀ ਖੁਸ਼ੀ ਸੀ ਤਾਂ ਉੱਥੇ ਹੀ ਦੂਜੇ ਪਾਸੇ ਬਟਾਰਾ ਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨਸ਼ੇੜੀ ਦੇ ਵੱਲੋਂ 13 ਸਾਲਾ ਮੰਦ ਬੁੱਧੀ ਤੇ ਅਪਾਹਜ ਬਾਲੜੀ ਦੇ ਨਾਲ ਜ਼ਬਰਜਨਾਹ ਕੀਤਾ ਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿਸੇ ਕੰਮ ਦੇ ਲਈ ਬਾਹਰ ਗਏ ਸੰਜਦ ਘਰ ਪਹੁੰਚੇ ਨੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਪਿੰਡ ਦੇ ਇੱਕ ਨੌਜਵਾਨ ਨੇ ਉਹਨਾਂ ਦੀ ਮੰਦ ਬੁੱਧੀ ਅਪਾਹਜ ਲੜਕੀ ਦੇ ਨਾਲ ਜ਼ਬਰਜਨਾਹ ਕੀਤਾ ਨੌਜਵਾਨ ਨੂੰ ਪਿੰਡ ਵਾਸੀਆਂ ਤੇ ਪਾਸ ਰਹਿੰਦੇ ਲੋਕਾਂ ਦੇ ਵੱਲੋਂ ਕਮਰੇ 'ਚ ਬੰਦ ਕੀਤਾ ਹੋਇਆ ਜਦੋਂ ਕਮਰੇ 'ਚ ਦਾਖਲ ਹੋਏ ਤਾਂ ਦੇਖਿਆ ਕਿ ਉਕਤ ਨੌਜਵਾਨ ਵੱਲੋਂ ਲੜਕੀ ਦਾ ਮੂੰਹ ਕੱਪੜੇ ਦੇ ਨਾਲ ਬੰਨਿਆ ਹੋਇਆ ਤੇ ਲੜਕੀ ਦੇ ਨਾਲ ਜ਼ਬਰਜਨਾਹ ਕਰ ਰਿਹਾ ਸੀ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਨਾ ਤਾਂ ਬੋਲ ਸਕਦੀ ਹੈ ਨਾ ਹੀ ਚੱਲ ਫਿਰ ਸਕਦੀ ਹੈ ਉਹ ਆਪ ਬੱਚੀ ਨੂੰ ਛੋਟੇ ਬੱਚਿਆਂ ਦੀ ਤਰ੍ਹਾਂ ਰੋਟੀ ਪਾਣੀ ਖਵਾਉਂਦੇ ਨੇ ਪਰ ਪਰਿਵਾਰਕ ਮੈਂਬਰਾਂ ਨੇ ਹੁਣ ਪੁਲਿਸ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਕਤ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਉਥੇ ਮੌਕੇ ਤੇ ਪਹੁੰਚੇ ਪੁਲਿਸ थाना ਕੋਟਲੀ ਸੂਲਤ ਮੱਲੀ ਦੇ ਅਧਿਕਾਰੀਆਂ ਵੱਲੋਂ ਨੌਜਵਾਨ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ ਕੋਈ ਗੱਲ ਨਹੀਂ ਸੀ ਜੀ ਕੁੜੀ ਨਾਲ ਕੋਈ ਰੇਪ ਹੋਇਆ ਜੀ ਇਹ ਤੇ ਸਾਡੀ ਪੋਤਰੀ ਆ ਤੇ ਮੇਰੀ ਨੋਂ ਲੱਗਦੀ ਆ ਤੋਂ ਬਾਹਰ ਗਈਆਂ ਏ ਵਿਚਾਰੀਆਂ ਲੋੜੀ ਮੰਗਣ ਤੋਂ ਮੁੰਡਾ ਵਿਚਾਰਾ ਵੀ ਬਾਹਰ ਕਿਤੇ ਅੱਧੀ ਕਧਿਆੜੀ ਗਿਆ ਏ ਉਹਨਨੂੰ ਬਾਹਲ ਗਏ ਨੇ ਘਰ ਉਹਨਾਂ ਦਾ ਚਾਚਾ ਤੂੰ ਕਰੇ ਰਹੀ ਮਹਤਉਤ ਕੋਈ ਗੱਲ ਨਹੀਂ ਮੈਂ ਘਰੇ ਆ ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ ਮੈਂ ਵੀ ਪੀਤੀ ਆ ਮਹਤਉਤ ਮੈਂ ਨਾ ਕਰ ਦੋ ਰੋਟੀਆਂ ਖਾਵਾ ਅਰੇ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾ ਤੇ ਦੋ ਰੋਟੀਆਂ ਤੇ ਖਾਦੀਆਂ ਹੀ ਤੇ ਮੇਰੇ ਨਾਲ ਦੀ ਆਂਦੀ ਤੂੰ ਕੁੜੀ ਲਾਗੇ ਜਾ ਕੱਲੀ ਆ ਢਰ ਨਾ ਜਾਵੇ ਉਹ ਮੈਂ ਕੋਈ ਗੱਲ ਨਹੀਂ ਮੈਂ ਤੇ ਜੇ ਹੁਣੇ ਹੀ ਉੱਠ ਕੇ ਆ ਰੋਟੀ ਦੋ ਫੱਡੀਆਂ ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾ ਮੈਂ ਜਾਂ ਮੈਂ ਰੋਟੀ ਘਰੇ ਖਾ ਲਈ ਨਾ ਨਰੇ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂ ਧਾਰੇ ਆ ਐਨਾ ਅੱਲਾਹ ਤੋਂ ਤੂੰ ਘੱਤੇ ਨੂੰ ਠਾਂ ਲਾਇਆ ਵਾ ਕੌਣ ਹੈ ਮੁੰਡਾ ਇਹ ਕੀ ਨਾਮ ਦਾ ਮਿੰਟਾ ਨਾ ਉਹਦੇ ਮਿੰਟਾ ਦੇ ਗੀਤਨ ਦਾ ਮੁੰਡਾ ਜੀ ਕੁੜੀ ਬੋਲਦੀ ਹੈ ਜੀ ਕਿੰਨੇ ਕਿੰਨੀ ਉਮਰ ਕਿੰਨੀ ਕੁੜੀ ਦੀ 14 ਸਾਲ ਦੀ ਇਹ ਨਹੀਂ ਇਹ ਕੁੜੀ ਨਹੀਂ ਬੋਲਦੀ ਰੋਟੀ ਦੀ ਕੁਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ ਫੇਰ ਖਾਂਦੀ ਆ ਉਹ ਫੇਰ ਬੋਲਦੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦੇਨੇ ਆ ਫੇਰ ਕੁੜੀ ਚਾਹ ਪੀਂਦੀ ਆ ਉਹ ਟੱਟੀ ਪਛਾਬ ਕਰਨ ਵਾਸਤੇ ਆ ਸਰਕਾਰੀ ਜੁੜਿਆ ਸਾਨੂੰ ਇਹ ਤੇ ਤੈਨੂੰ ਅਹੀ ਬਾਹਰ ਫਰਾਤਰਾ ਕੇ ਲੈਉਣੇ ਵਿੱਚ ਆ ਨਿਆਰੇ ਦਾ ਆਹ ਛਲਾ ਵਧਿਆ ਰਹਿੰਦਾ ਨਿਆਰਾ ਵਿਚਾਰਾ ਇਹਨੇ ਦੋੜ ਨਾ ਜਾਵੇ ਪੀ ਮੈਂ ਅੰਦਰ ਫਾਇ ਮਿਲਿਆ ਰਹਿਣਾ ਕਿਤੀ ਉਹਨੇ ਸਭ ਕੋ ਜੀ ਆਪਣੇ ਅੱਖੀਂ ਦੇਖ ਲਿਆ ਕਾਟ ਐਸਾ ਤੇ ਉਹ ਸਾਹਿਬ ਕੀ ਮੰਗ ਕਰਦੇ ਆ ਮੰਗ ਕੀ ਕਰਦੇ ਸਰਕਾਰ ਤੋਂ ਐਸ ਐਚਓ ਸਾਹਿਬ ਕੋ ਕੀ ਮੰਗ ਕਰਦੇ ਤੁਸੀਂ ਇਨਸਾਫ ਸਾਹਿਬ ਚਾਹੀਦਾ ਇਨਸਾਫ ਆਲੂ ਨਿਸ਼ਾਬ ਚਾਹੀਦਾ